ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿੱਥੇ ਦੇਸ਼ ਭਰ ਦੇ ਵਿੱਚ ਉਹਨਾਂ ਦੇ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ, ਤਾਂ ਇਸੇ ਦੇ ਚੱਲਦਿਆਂ ਜਲੰਧਰ ਦੇ ਵਿੱਚ ਵੀ 13-13 ਹੱਟੀ ਦੇ ਵੱਲੋਂ ਚੱਲ ਰਹੇ ਸ਼ਹੀਦੀ ਦਿਹਾੜਿਆਂ ਦੇ ਮੱਦੇਨਜ਼ਰ 120 ਫੁੱਟ ਰੋਡ ਤੇ 13-13 ਹੱਟੀ ਦੇ ਬਾਹਰ ਸਕਰੀਨ ਲਗਾ ਕੇ ਚਾਰ ਸਾਹਿਬਜ਼ਾਦਿਆਂ ਦੀ ਮੂਵੀ ਵਿਖਾਈ ਜਾ ਰਹੀ ਹੈ। ਇਸ ਦੇ ਇਲਾਵਾ ਲੰਗਰ ਅਤੇ ਦੁੱਧ ਦੀ ਸੇਵਾ ਵੀ ਨਿਭਾਈ ਜਾ ਰਹੀ ਹੈ। ਇੱਥੇ ਇਹ ਵੀ ਦੱਸ ਦਈਏ ਕਿ 25 ਅਤੇ 26 ਦਸੰਬਰ ਵਾਲੇ ਦਿਨ ਸਕਰੀਨ ਲਗਾ ਕੇ ਉਹਨਾਂ ਨੂੰ ਇਹ ਮੂਵੀ ਦਿਖਾਈ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ 13-13 ਹੱਟੀ ਵੱਲੋਂ ਸਾਹਿਬਜ਼ਾਦਿਆਂ ਦੇ ਸੰਬੰਧ ਦੀ ਫਿਲਮ ਲਗਾਈ ਗਈ ਹੈ ਤੇ ਦੁੱਧ ਦੇ ਲੰਗਰ ਲਗਾਏ ਗਏ ਹਨ ਤੇ ਕੱਲ੍ਹ ਨੂੰ ਵੀ ਦੁੱਧ ਦੇ ਲੰਗਰ ਚੱਲਣਗੇ ਤੇ ਧਾਰਮਿਕ ਫਿਲਮ ਚੱਲੇਗੀ। ਇਹ 2 ਦਿਨ ਦਾ ਉਪਰਾਲਾ 13-13 ਹੱਟੀ ਵੱਲੋਂ ਕੀਤਾ ਗਿਆ ਹੈ। 120 ਫੁੱਟੀ ਰੋਡ, 13-13 ਹੱਟੀ। ਸਾਰੀ ਸੰਗਤ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਣ ਕੇ ਧਾਰਮਿਕ ਫਿਲਮਾਂ ਦੇਖੋ ਤੇ ਇਹਨਾਂ ਦੀ ਜੋ ਸਿੱਖਿਆ ਹੈ ਉਹ ਆਪਣੇ ਹਿਰਦਿਆਂ ਵਿੱਚ ਵਸਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿੱਥੇ ਦੇਸ਼ ਭਰ ਦੇ ਵਿੱਚ ਉਹਨਾਂ ਦੇ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ, ਤਾਂ ਇਸੇ ਦੇ ਚੱਲਦਿਆਂ ਜਲੰਧਰ ਦੇ ਵਿੱਚ ਵੀ 13-13 ਹੱਟੀ ਦੇ ਵੱਲੋਂ ਚੱਲ ਰਹੇ ਸ਼ਹੀਦੀ ਦਿਹਾੜਿਆਂ ਦੇ ਮੱਦੇਨਜ਼ਰ 120 ਫੁੱਟ ਰੋਡ ਤੇ 13-13 ਹੱਟੀ ਦੇ ਬਾਹਰ ਸਕਰੀਨ ਲਗਾ ਕੇ ਚਾਰ ਸਾਹਿਬਜ਼ਾਦਿਆਂ ਦੀ ਮੂਵੀ ਵਿਖਾਈ ਜਾ ਰਹੀ ਹੈ। ਇਸ ਦੇ ਇਲਾਵਾ ਲੰਗਰ ਅਤੇ ਦੁੱਧ ਦੀ ਸੇਵਾ ਵੀ ਨਿਭਾਈ ਜਾ ਰਹੀ ਹੈ। ਇੱਥੇ ਇਹ ਵੀ ਦੱਸ ਦਈਏ ਕਿ 25 ਅਤੇ 26 ਦਸੰਬਰ ਵਾਲੇ ਦਿਨ ਸਕਰੀਨ ਲਗਾ ਕੇ ਉਹਨਾਂ ਨੂੰ ਇਹ ਮੂਵੀ ਦਿਖਾਈ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ 13-13 ਹੱਟੀ ਵੱਲੋਂ ਸਾਹਿਬਜ਼ਾਦਿਆਂ ਦੇ ਸੰਬੰਧ ਦੀ ਫਿਲਮ ਲਗਾਈ ਗਈ ਹੈ ਤੇ ਦੁੱਧ ਦੇ ਲੰਗਰ ਲਗਾਏ ਗਏ ਹਨ ਤੇ ਕੱਲ੍ਹ ਨੂੰ ਵੀ ਦੁੱਧ ਦੇ ਲੰਗਰ ਚੱਲਣਗੇ ਤੇ ਧਾਰਮਿਕ ਫਿਲਮ ਚੱਲੇਗੀ। ਇਹ 2 ਦਿਨ ਦਾ ਉਪਰਾਲਾ 13-13 ਹੱਟੀ ਵੱਲੋਂ ਕੀਤਾ ਗਿਆ ਹੈ। 120 ਫੁੱਟੀ ਰੋਡ, 13-13 ਹੱਟੀ। ਸਾਰੀ ਸੰਗਤ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਣ ਕੇ ਧਾਰਮਿਕ ਫਿਲਮਾਂ ਦੇਖੋ ਤੇ ਇਹਨਾਂ ਦੀ ਜੋ ਸਿੱਖਿਆ ਹੈ ਉਹ ਆਪਣੇ ਹਿਰਦਿਆਂ ਵਿੱਚ ਵਸਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿੱਥੇ ਦੇਸ਼ ਭਰ ਦੇ ਵਿੱਚ ਉਹਨਾਂ ਦੇ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ, ਤਾਂ ਇਸੇ ਦੇ ਚੱਲਦਿਆਂ ਜਲੰਧਰ ਦੇ ਵਿੱਚ ਵੀ 13-13 ਹੱਟੀ ਦੇ ਵੱਲੋਂ ਚੱਲ ਰਹੇ ਸ਼ਹੀਦੀ ਦਿਹਾੜਿਆਂ ਦੇ ਮੱਦੇਨਜ਼ਰ 120 ਫੁੱਟ ਰੋਡ ਤੇ 13 13 ਹੱਟੀ ਦੇ ਬਾਹਰ ਸਕਰੀਨ ਲਗਾ ਕੇ ਚਾਰ ਸਾਹਿਬਜ਼ਾਦਿਆਂ ਦੀ ਮੂਵੀ ਵਿਖਾਈ ਜਾ ਰਹੀ ਹੈ। ਇਸ ਦੇ ਇਲਾਵਾ ਲੰਗਰ ਅਤੇ ਦੁੱਧ ਦੀ ਸੇਵਾ ਵੀ ਨਿਭਾਈ ਜਾ ਰਹੀ ਹੈ। ਇੱਥੇ ਇਹ ਵੀ ਦੱਸ ਦਈਏ ਕਿ 25 ਅਤੇ 26 ਦਸੰਬਰ ਵਾਲੇ ਦਿਨ ਸਕਰੀਨ ਲਗਾ ਕੇ ਉਹਨਾਂ ਨੂੰ ਇਹ ਮੂਵੀ ਦਿਖਾਈ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ 13 13 ਹੱਟੀ ਵੱਲੋਂ ਸਾਹਿਬਜ਼ਾਦਿਆਂ ਦੇ ਸਬੰਧ ਦੀ ਫਿਲਮ ਲਗਾਈ ਗਈ ਹੈ ਤੇ ਦੁੱਧ ਦੇ ਲੰਗਰ ਲਗਾਏ ਗਏ ਹਨ ਤੇ ਕੱਲ੍ਹ ਨੂੰ ਵੀ ਦੁੱਧ ਦੇ ਲੰਗਰ ਚੱਲਣਗੇ ਤੇ ਧਾਰਮਿਕ ਫਿਲਮ ਚੱਲੇਗੀ। ਇਹ 2 ਦਿਨ ਦਾ ਉਪਰਾਲਾ 13 13 ਹੱਟੀ ਵੱਲੋਂ ਕੀਤਾ ਗਿਆ ਹੈ। 120 ਫੁੱਟੀ ਰੋਡ, 13 13 ਹੱਟੀ। ਸਾਰੀ ਸੰਗਤ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਣ ਕੇ ਧਾਰਮਿਕ ਫਿਲਮਾਂ ਦੇਖੋ ਤੇ ਇਹਨਾਂ ਦੀ ਜੋ ਸਿੱਖਿਆ ਹੈ ਉਹ ਆਪਣੇ ਹਿਰਦਿਆਂ ਵਿੱਚ ਵਸਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।